ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਇਜ਼ਰਾਈਲ ਤੇ ਗਾਜ਼ਾ ਦੇ ਉੱਤੇ ਪ੍ਰਧਾਨ ਮੰਤਰੀ ਕਾਰਨੀ ਦਾ ਬਿਆਨ, ਕਿਹਾ ਇਜ਼ਰਾਈਲ ਵੱਲੋਂ ਗਾਜ਼ਾ 'ਚ ਮਦਦ ਰੋਕਣ ਨੂੰ ਅੰਤਰਰਾਸ਼ਟਰੀ ਕਾਨੂੰਨ ਦੀ ਦੱਸਿਆ ਗਿਆ ਉਲੰਘਣਾ। ਦੋ ਲੱਖ ਪ੍ਰਵਾਸੀਆਂ ਨੂੰ ਮਿਲੀ Canada ਦੀ ਪੀਆਰ, ਬੈਕਲੌਗ ਵੱਧ ਕੇ ਹੋਈ ਅੱਠ ਲੱਖ ਤਰਤਾਲੀ ਹਜ਼ਾਰ। Canada ਜਾਣ ਵਾਸਤੇ ਬੈਂਕ 'ਚ ਹੋਣੇ ਚਾਹੀਦੇ ਨੇ ਲੱਖਾਂ ਰੁਪਏ, ਪੰਦਰਾਂ ਤੋਂ ਵੀਹ ਲੱਖ ਰੁਪਏ ਬੈਂਕ 'ਚ ਪਹਿਲਾਂ ਹੀ ਮੌਜੂਦ ਰਹਿਣੇ ਜ਼ਰੂਰੀ। ਅਮਰੀਕਾ ਤੇ Canada ਵਪਾਰਕ ਟੈਰਿਫਾਂ ਨੂੰ ਲੈ ਕੇ ਬੋਲੇ ਡੋਨਾਲਡ ਟਰੰਪ, ਕਿਹਾ ਸ਼ਾਇਦ ਦੋਵੇਂ ਦੇਸ਼ ਨਾ ਪਹੁੰਚ ਸਕਣ ਕਿਸੇ ਸਮਝੌਤੇ ਤੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਜ਼ਰਾਈਲ ਦੇ ਵੱਲੋਂ ਗਾਜ਼ਾ 'ਚ ਮਦਦ ਰੋਕਣ ਨੂੰ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਦੱਸਿਆ ਹੈ। ਪ੍ਰਧਾਨ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਕਿ ਇਜ਼ਰਾਈਲ ਨੂੰ ਮਨੁੱਖਤਾਵਾਦੀ ਮਦਦ ਵੰਡਣ ਤੇ ਆਪਣਾ ਨਿਯੰਤਰਣ ਖਤਮ ਕਰਨਾ ਚਾਹੀਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਖਿਆ ਹੈ ਕਿ ਇਜ਼ਰਾਈਲ ਵੱਲੋਂ ਗਾਜ਼ਾ 'ਚ ਮਨੁੱਖਤਾਵਾਦੀ ਮਦਦ ਰੋਕਣੀ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਹੈ। ਉਹਨਾਂ ਨੇ ਜ਼ੋਰ ਦਿੱਤਾ ਹੈ ਕਿ ਗਾਜ਼ਾ 'ਚ ਭੁੱਖਮਰੀ ਦੀਆਂ ਖਬਰਾਂ ਦੌਰਾਨ ਇਜ਼ਰਾਈਲ ਨੂੰ ਮਨੁੱਖਤਾਵਾਦੀ ਮਦਦ ਵੰਡਣ ਤੇ ਆਪਣੇ ਨਿਯੰਤਰਣ ਨੂੰ ਖਤਮ ਕਰਨਾ ਚਾਹੀਦਾ ਹੈ। ਇਹ ਬਿਆਨ ਉਸ ਤੋਂ ਕੁਝ ਘੰਟੇ ਬਾਅਦ ਆਇਆ ਹੈ ਜਦੋਂ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਐਕਸ ਤੇ ਐਲਾਨ ਕੀਤਾ ਹੈ ਕਿ ਉਹ ਸਤੰਬਰ 'ਚ ਸੰਯੁਕਤ ਰਾਸ਼ਟਰ ਦੀ ਜਨਰਲ ਅਸੈਂਬਲੀ ਦੌਰਾਨ ਫਿਲਸਤੀਨ ਨੂੰ ਇੱਕ ਮੁਲਕ ਵਜੋਂ ਮਾਨਤਾ ਦੇਣ ਦਾ ਇਰਾਦਾ ਰੱਖਦੇ ਨੇ। ਵੀਰਵਾਰ ਸ਼ਾਮ ਨੂੰ ਜਾਰੀ ਇੱਕ ਮੀਡੀਆ ਬਿਆਨ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਖਿਆ ਕਿ ਇਜ਼ਰਾਈਲ ਵੱਲੋਂ ਮਨੁੱਖਤਾਵਾਦੀ ਮਦਦ ਦੀ ਵੰਡ ਤੇ ਕੰਟਰੋਲ ਖਤਮ ਕਰਕੇ ਇਹ ਕੰਮ ਅੰਤਰਰਾਸ਼ਟਰੀ ਸੰਗਠਨਾਂ ਦੇ ਅਧੀਨ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਕਈ ਅੰਤਰਰਾਸ਼ਟਰੀ ਸੰਗਠਨ ਜਿਨ੍ਹਾਂ ਦੇ ਕੋਲ Canada ਵੱਲੋਂ ਦਿੱਤੀ ਗਈ ਮਦਦ ਮੌਜੂਦ ਹੈ, ਉਹ ਇਸ ਮਦਦ ਨੂੰ ਭੁੱਖ ਨਾਲ ਜੂਝ ਰਹੇ ਲੋਕਾਂ ਤੱਕ ਨਹੀਂ ਪਹੁੰਚਾ ਪਾ ਰਹੇ ਕਿਉਂਕਿ ਇਹ ਰੋਕੀ ਹੋਈ ਹੈ। ਕਾਰਨੀ ਨੇ ਸਾਫ਼ ਆਖਿਆ ਕਿ ਇਹ ਮਨੁੱਖਤਾਵਾਦੀ ਮਦਦ ਰੋਕਣਾ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਹੈ। ਉਹਨਾਂ ਇਹ ਵੀ ਦੁਹਰਾਇਆ ਹੈ ਕਿ Canada ਇਜ਼ਰਾਈਲ ਅਤੇ ਫਿਲਸਤੀਨ ਲਈ ਇੱਕ ਦੋ ਮੁਲਕੀ ਹੱਲ ਦਾ ਸਮਰਥਨ ਕਰਦਾ ਹੈ ਜੋ ਦੋਹਾਂ ਪਾਸਿਆਂ ਲਈ ਅਮਨ ਅਤੇ ਸੁਰੱਖਿਆ ਯਕੀਨੀ ਬਣਾਵੇ। ਇਸ ਦੇ ਕੁਝ ਘੰਟੇ ਬਾਅਦ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਐਕਸ ਤੇ ਇੱਕ ਚਿੱਠੀ ਸਾਂਝੀ ਕਰਦਿਆਂ ਕਿਹਾ ਕਿ ਫਰਾਂਸ ਸਤੰਬਰ 'ਚ ਸੰਯੁਕਤ ਰਾਸ਼ਟਰ ਦੀ ਜਨਰਲ ਅਸੈਂਬਲੀ ਦੌਰਾਨ ਫਿਲਸਤੀਨ ਨੂੰ ਇੱਕ ਮੁਲਕ ਵਜੋਂ ਮਾਨਤਾ ਦੇਵੇਗਾ। ਉਹਨਾਂ ਲਿਖਿਆ ਹੈ ਕਿ ਮੱਧ ਪੂਰਬ ਦੇ ਵਿੱਚ ਨਿਆਂ ਸੰਗਤ ਅਤੇ ਟਿਕਾਊ ਅਮਨ ਲਈ ਫਰਾਂਸ ਦੇ ਇਤਿਹਾਸਕ ਵਚਨਬੱਧਤਾ ਦੇ ਤਹਿਤ ਮੈਂ ਫੈਸਲਾ ਕੀਤਾ ਹੈ ਕਿ ਫਰਾਂਸ ਫਿਲਸਤੀਨ ਨੂੰ ਦੇਸ਼ ਵਜੋਂ ਮਾਨਤਾ ਦੇਵੇਗਾ। ਇਜ਼ਰਾਈਲ ਨੇ ਮੈਕਰੋਨ ਦੇ ਇਸ ਬਿਆਨ ਦੀ ਨਿੰਦਾ ਕੀਤੀ ਹੈ। ਵੀਰਵਾਰ ਦਿਨੇ Canada ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਸੀ ਕਿ ਉਹ ਨਿਊਯਾਰਕ ਦੇ ਵਿੱਚ ਹੋਣ ਵਾਲੀ ਦੋ ਮੁਲਕੀ ਹੱਲ ਸੰਬੰਧੀ ਕਾਨਫਰੰਸ ਦੇ ਵਿੱਚ ਸ਼ਿਰਕਤ ਕਰਨਗੇ ਤੇ ਫਰਾਂਸ ਦੇ ਵਿਦੇਸ਼ ਮੰਤਰੀਆਂ ਨਾਲ ਮੀਟਿੰਗ 'ਚ ਮੈਕਰੋਨ ਦੇ ਫੈਸਲੇ ਤੇ ਗੱਲ ਕਰਨਗੇ। ਉਹਨਾਂ ਆਖਿਆ, ਸਾਨੂੰ ਇਹ ਯਕੀਨੀ ਬਣਾਉਣਾ ਪਵੇਗਾ ਕਿ ਹਮਾਸ ਹਥਿਆਰ ਛੱਡੇ ਤੇ ਭਵਿੱਖ ਵਿੱਚ ਕਦੇ ਵੀ ਕਿਸੇ ਵੀ ਸਰਕਾਰ ਚਲਾਉਣ ਦੀ ਪ੍ਰਕਿਰਿਆ 'ਚ ਸ਼ਾਮਿਲ ਨਾ ਹੋਵੇ। ਉਹਨਾਂ ਇਹ ਵੀ ਕਿਹਾ ਕਿ ਗਾਜ਼ਾ 'ਚ ਮਦਦ ਪਹੁੰਚਣੀ ਅਤੇ ਬੰਦੀ ਬਣਾਏ ਲੋਕਾਂ ਦੀ ਰਿਹਾਈ, ਇਹ ਦੋਵੇਂ ਗੱਲਾਂ Canada ਲਈ ਬਹੁਤ ਜ਼ਰੂਰੀ ਨੇ।
ਸੋਮਵਾਰ ਨੂੰ ਅਨੀਤਾ ਆਨੰਦ ਅਤੇ ਵਿਦੇਸ਼ਾਂ 'ਚ ਉਹਨਾਂ ਦੇ ਚੌਵੀ ਹੋਰ ਸਾਥੀਆਂ ਨੇ ਇੱਕ ਸਾਂਝੇ ਬਿਆਨ ਤੇ ਦਸਤਖਤ ਕੀਤੇ ਸਨ। ਇਸ ਵਿੱਚ ਉਹਨਾਂ ਇਜ਼ਰਾਈਲ ਦੇ ਮਦਦ ਵੰਡਣ ਦੇ ਤਰੀਕੇ ਨੂੰ ਖਤਰਨਾਕ ਦੱਸਿਆ ਸੀ ਤੇ ਕਿਹਾ ਸੀ ਕਿ ਗਾਜ਼ਾ 'ਚ ਜੰਗ ਹੁਣ ਖਤਮ ਹੋਣੀ ਚਾਹੀਦੀ ਹੈ। ਇਸ ਬਿਆਨ ਦੇ ਵਿੱਚ ਫਰਾਂਸ, ਜਾਪਾਨ, ਬ੍ਰਿਟੇਨ ਦੇ ਵਿਦੇਸ਼ ਮੰਤਰੀ ਤੇ ਯੂਰਪੀ ਯੂਨੀਅਨ ਦੇ ਕਮਿਸ਼ਨਰ ਵੀ ਸ਼ਾਮਿਲ ਸਨ। ਉਹਨਾਂ ਕਿਹਾ ਸੀ ਕਿ ਇਹ ਭਿਆਨਕ ਗੱਲ ਹੈ ਕਿ ਅੱਠ ਸੌ ਤੋਂ ਵੱਧ ਫਲਸਤੀਨੀ ਮਨੁੱਖਤਾਵਾਦੀ ਮਦਦ ਲੈਣ ਦੀ ਕੋਸ਼ਿਸ਼ ਕਰਦੇ ਹੋਏ ਮਾਰੇ ਜਾ ਚੁੱਕੇ ਨੇ। ਇਹ ਗਿਣਤੀ ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰ ਦਫ਼ਤਰ ਵੱਲੋਂ ਜਾਰੀ ਅੰਕੜਿਆਂ ਤੇ ਆਧਾਰਿਤ ਹੈ। ਇਸ ਬਿਆਨ 'ਚ ਉਹਨਾਂ ਹਮਾਸ ਦੀ ਵੀ ਨਿੰਦਾ ਕੀਤੀ, ਜੋ ਹਜੇ ਵੀ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਕੀਤੇ ਹਮਲੇ ਦੌਰਾਨ ਫੜੇ ਗਏ ਇਜ਼ਰਾਈਲੀ ਬੰਦੀਆਂ ਨੂੰ ਰਿਹਾ ਨਹੀਂ ਕਰ ਰਿਹਾ। ਉਹਨਾਂ ਇਹਨਾਂ ਬੰਦੀਆਂ ਦੀ ਤੁਰੰਤ ਰਿਹਾਈ ਦੀ ਵੀ ਮੰਗ ਕੀਤੀ ਹੈ। ਤੇ ਉਧਰ ਕੈਨੇਡਾ ਦੇ ਵਿੱਚ ਦੋ ਲੱਖ ਪ੍ਰਵਾਸੀਆਂ ਨੂੰ ਪੀਆਰ ਦੇ ਦਿੱਤੀ ਗਈ ਹੈ। ਕੈਨੇਡਾ ਦੇ Immigration ਵਿਭਾਗ ਦੇ ਕੋਲ ਹਜੇ ਵੀ ਅਰਜ਼ੀਆਂ ਦਾ ਬੈਕਲੌਗ ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ। ਜਾਣਕਾਰੀ ਮਿਲੀ ਹੈ ਕਿ ਅੱਠ ਲੱਖ ਤੋਂ ਵੱਧ ਦਾ ਬੈਕਲੌਗ ਹਜੇ ਵੀ Immigration ਵਿਭਾਗ ਦੇ ਕੋਲ ਪਿਆ ਹੈ ਅਤੇ ਬੀਤੇ ਮਹੀਨੇ ਤੱਕ ਇੱਕੀ ਲੱਖ ਤੋਂ ਵੱਧ ਅਰਜ਼ੀਆਂ ਵਿਚਾਰ ਅਧੀਨ ਪਈਆਂ ਹੋਈਆਂ ਨੇ। ਕੈਨੇਡਾ ਦੇ Immigration ਵਿਭਾਗ ਕੋਲ ਅਰਜ਼ੀਆਂ ਦਾ ਬੈਕਲੌਗ ਵੱਧ ਕੇ ਅੱਠ ਲੱਖ ਤਰਤਾਲੀ ਹਜ਼ਾਰ ਤੱਕ ਪਹੁੰਚ ਗਿਆ ਹੈ। ਬੀਤੀ ਤੀਹ ਜੂਨ ਤੱਕ ਇੱਕੀ ਲੱਖ ਉਨਾਨਵੇਂ ਹਜ਼ਾਰ ਤੋਂ ਵੱਧ ਅਰਜ਼ੀਆਂ ਵਿਚਾਰ ਅਧੀਨ ਸਨ। ਤਾਜ਼ਾ ਅੰਕੜਿਆਂ ਮੁਤਾਬਿਕ ਮੌਜੂਦਾ ਵਰ੍ਹੇ ਦੇ ਪਹਿਲੇ ਛੇ ਮਹੀਨੇ ਦੌਰਾਨ ਦੋ ਲੱਖ ਸੱਤ ਹਜ਼ਾਰ ਛੇ ਸੌ ਪ੍ਰਵਾਸੀਆਂ ਨੂੰ ਕੈਨੇਡਾ ਦੀ ਪੀਆਰ ਮਿਲੀ, ਜਦਕਿ ਇੱਕ ਅਪ੍ਰੈਲ ਤੋਂ ਤੀਹ ਜੂਨ ਦਰਮਿਆਨ ਤਰੇਹਠ ਹਜ਼ਾਰ ਤਿੰਨ ਸੌ ਪ੍ਰਵਾਸੀਆਂ ਨੇ ਕੈਨੇਡੀਅਨ ਸਿਟੀਜ਼ਨਸ਼ਿਪ ਹਾਸਲ ਕੀਤੀ। Study visa ਤੇ ਵਰਕ ਪਰਮਿਟ ਵਾਲਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ Immigration ਅਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਵੱਲੋਂ ਪਹਿਲੇ ਛੇ ਮਹੀਨੇ ਦੌਰਾਨ ਦੋ ਲੱਖ ਸੱਤਰ ਹਜ਼ਾਰ ਸਟੱਡੀ ਪਰਮਿਟ ਐਪਲੀਕੇਸ਼ਨਸ ਦਾ ਨਿਪਟਾਰਾ ਕੀਤਾ ਗਿਆ ਹੈ, ਜਦਕਿ ਨਵੇਂ ਵਰਕ ਪਰਮਿਟ ਅਤੇ ਵਰਕ ਪਰਮਿਟ ਦੀ ਮਿਆਦ 'ਚ ਵਾਧੇ ਵਾਲੀਆਂ ਛੇ ਲੱਖ ਚੁਹੱਤਰ ਹਜ਼ਾਰ ਐਪਲੀਕੇਸ਼ਨਸ ਦੀ ਪ੍ਰੋਸੈਸਿੰਗ ਕੀਤੀ ਗਈ ਹੈ। Study visa ਸ਼੍ਰੇਣੀ ਦੇ ਵਿੱਚ ਬੈਕਲੌਗ ਤੇਜ਼ੀ ਨਾਲ ਹੇਠਾਂ ਆਉਣ ਦਾ ਦਾਅਵਾ ਕੀਤਾ ਗਿਆ ਹੈ ਅਤੇ Immigration ਵਿਭਾਗ ਦਾ ਕਹਿਣਾ ਹੈ ਕਿ ਫਰਵਰੀ 'ਚ ਪੰਤਾਲੀ ਫੀਸਦੀ ਅਰਜ਼ੀਆਂ ਬੈਕਲੌਗ 'ਚ ਸਨ, ਪਰ ਜੂਨ 'ਚ ਇਹ ਅੰਕੜਾ ਸਿਰਫ ਅਠਾਰਾਂ ਫੀਸਦੀ ਰਹਿ ਗਿਆ। ਇਸ ਦੇ ਉਲਟ ਵਰਕ ਪਰਮਿਟ ਵਾਲੀਆਂ ਅਰਜ਼ੀਆਂ ਦਾ ਬੈਕਲੌਗ ਜੂਨ ਦੌਰਾਨ ਚਾਲੀ ਫੀਸਦੀ ਦਰਜ ਕੀਤਾ ਗਿਆ, ਜੋ ਮਈ ਵਿੱਚ ਅਠੱਤੀ ਫੀਸਦੀ ਦਰਜ ਕੀਤਾ ਗਿਆ ਸੀ। ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਸ਼੍ਰੇਣੀ ਦੇ ਵਿੱਚ ਕੁੱਲ ਦਸ ਲੱਖ ਚਾਲੀ ਹਜ਼ਾਰ ਅਰਜ਼ੀਆਂ ਦੀ ਪ੍ਰੋਸੈਸਿੰਗ ਕੀਤੀ ਗਈ, ਜਿਨ੍ਹਾਂ ਵਿੱਚੋਂ ਤਿੰਨ ਲੱਖ ਅੱਸੀ ਹਜ਼ਾਰ ਬੈਕਲੌਗ 'ਚ ਮੰਨੀਆਂ ਗਈਆਂ ਨੇ। ਜੂਨ ਦੇ ਅੰਤ ਤੱਕ ਪਰਮਾਨੈਂਟ ਰੈਜ਼ੀਡੈਂਸੀ ਲਈ ਆਈਆਂ ਅਰਜ਼ੀਆਂ ਦੀ ਕੁੱਲ ਗਿਣਤੀ ਅੱਠ ਲੱਖ ਛਿਆਨਵੇਂ ਹਜ਼ਾਰ ਦਰਜ ਕੀਤੀ ਗਈ, ਜਿਨ੍ਹਾਂ ਵਿੱਚੋਂ ਚਾਰ ਲੱਖ ਅੱਸੀ ਹਜ਼ਾਰ ਅਰਜ਼ੀਆਂ ਦਾ ਨਿਪਟਾਰਾ Immigration ਵਿਭਾਗ ਵੱਲੋਂ ਤੈਅਸ਼ੁਦਾ ਸਮਾਂ ਹੱਦ ਦੇ ਅੰਦਰ ਕਰ ਦਿੱਤਾ ਗਿਆ ਜਾਂ ਨੇੜੇ ਭਵਿੱਖ ਦੇ ਵਿੱਚ ਕਰ ਦਿੱਤਾ ਜਾਵੇਗਾ, ਪਰ ਚਾਰ ਲੱਖ ਪੰਦਰਾਂ ਹਜ਼ਾਰ ਅਰਜ਼ੀਆਂ ਨੂੰ ਬੈਕਲੌਗ 'ਚ ਮੰਨਿਆ ਜਾ ਰਿਹਾ ਹੈ। ਫੈਮਿਲੀ ਸਪਾਂਸਰਸ਼ਿਪ ਅਰਜ਼ੀਆਂ ਦੇ ਵਿੱਚੋਂ ਚੌਦਾਂ ਫੀਸਦੀ ਬੈਕਲੌਗ 'ਚ ਚੱਲ ਰਹੀਆਂ ਨੇ, ਜਦਕਿ ਵਿਜ਼ਟਰ ਵੀਜ਼ਾ ਦੇ ਮਾਮਲੇ 'ਚ ਬੈਕਲੌਗ ਤਰਵੰਜਾ ਫੀਸਦੀ ਦੱਸਿਆ ਜਾ ਰਿਹਾ ਹੈ, ਜੋ ਕਿਸੇ ਵੀ ਸ਼੍ਰੇਣੀ 'ਚ ਸਭ ਤੋਂ ਵੱਧ ਬਣਦਾ ਹੈ। ਸਿਟੀਜ਼ਨਸ਼ਿਪ ਸ਼੍ਰੇਣੀ ਦਾ ਜ਼ਿਕਰ ਕੀਤਾ ਜਾਵੇ ਤਾਂ ਦੋ ਲੱਖ ਬਵੰਜਾ ਹਜ਼ਾਰ ਸੱਤ ਸੌ ਅਰਜ਼ੀਆਂ ਵਿੱਚੋਂ ਦੋ ਲੱਖ ਪੰਜ ਹਜ਼ਾਰ ਤਿੰਨ ਸੌ ਦਾ ਸਮੇਂ ਸਿਰ ਨਿਪਟਾਰਾ ਕਰ ਦਿੱਤਾ ਗਿਆ ਹੈ। Immigration ਵਿਭਾਗ ਨੇ ਦੱਸਿਆ ਹੈ ਕਿ ਸਿਟੀਜ਼ਨਸ਼ਿਪ ਅਰਜ਼ੀਆਂ ਦਾ ਬੈਕਲੌਗ ਘਟ ਕੇ ਸਿਰਫ ਉੱਨੀ ਫੀਸਦੀ ਰਹਿ ਗਿਆ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਮਈ ਮਹੀਨੇ ਦੌਰਾਨ ਕੁੱਲ ਅੱਠ ਲੱਖ ਦੋ ਹਜ਼ਾਰ ਅਰਜ਼ੀਆਂ ਬੈਕਲੌਗ 'ਚ ਸਨ, ਜੋ ਜੂਨ ਦੇ ਵਿੱਚ ਪੰਜ ਫੀਸਦੀ ਵਾਧੇ ਨਾਲ ਅੱਠ ਲੱਖ ਤਰਤਾਲੀ ਹਜ਼ਾਰ ਦੇ ਅੰਕੜੇ ਤੇ ਪੁੱਜੀਆਂ। ਦੂਜੇ ਪਾਸੇ ਦੋ ਹਜ਼ਾਰ ਚੌਵੀ ਦੌਰਾਨ Immigration ਵਿਭਾਗ ਵੱਲੋਂ ਸੱਤਰ ਲੱਖ ਤੋਂ ਵੱਧ ਵੀਜ਼ਾ ਅਰਜ਼ੀਆਂ ਦੀ ਪ੍ਰੋਸੈਸਿੰਗ ਕੀਤੀ ਗਈ, ਜੋ ਆਪਣੇ ਆਪ 'ਚ ਇੱਕ ਰਿਕਾਰਡ ਹੈ। ਤੇ ਉਧਰ Canada ਦੇ ਚਾਹਵਾਨ ਲੋਕਾਂ ਵਾਸਤੇ ਇੱਕ ਵੱਡੀ ਅਤੇ ਜ਼ਰੂਰੀ ਖਬਰ ਹੈ, ਕਿਉਂਕਿ Canada ਜਾਣ ਵਾਸਤੇ ਬੈਂਕ ਦੇ ਵਿੱਚ ਘੱਟੋ ਘੱਟ ਕਿੰਨੀ ਰਕਮ ਹੋਣੀ ਚਾਹੀਦੀ ਹੈ, ਇਸ ਬਾਰੇ ਜਾਣਕਾਰੀ ਮਿਲੀ ਹੈ। ਕਿਹੜੇ ਦਸਤਾਵੇਜ਼ਾਂ ਦੀ ਲੋੜ ਪੈਂਦੀ ਹੈ, ਇਸ ਦੀ ਵੀ ਜਾਣਕਾਰੀ ਸਾਹਮਣੇ ਹੈ। ਦਰਅਸਲ ਜੇ ਤੁਸੀਂ Canada ਜਾਣਾ ਚਾਹੁੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਤੁਹਾਨੂੰ ਆਪਣੇ ਖਾਤੇ ਦੇ ਵਿੱਚ, ਬੈਂਕ ਦੇ ਵਿੱਚ ਕਿੰਨੇ ਪੈਸੇ ਰੱਖਣੇ ਜ਼ਰੂਰੀ ਨੇ, ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਤੁਹਾਨੂੰ ਲੋੜ ਪੈ ਸਕਦੀ ਹੈ, ਇਸ ਬਾਰੇ ਅਸੀਂ ਇੱਕ ਰਿਪੋਰਟ ਲੈ ਕੇ ਆਏ ਹਾਂ। ਤਾਂ ਮਾਰਦੇ ਹਾਂ ਨਜ਼ਰ ਰਿਪੋਰਟ ਤੇ। Canada ਜਾਣ ਵਾਸਤੇ ਪਾਸਪੋਰਟ ਦੇ ਨਾਲ ਵੀਜ਼ੇ ਦੀ ਲੋੜ ਪੈਂਦੀ ਹੈ। ਵੀਜ਼ਾ ਕਈ ਤਰ੍ਹਾਂ ਦਾ ਹੁੰਦਾ ਹੈ, ਜਿਵੇਂ ਵਿਦਿਆਰਥੀ visa, tourist visa, business visa ਤੇ ਹੋਰ ਵੀ ਕਈ ਤਰ੍ਹਾਂ ਦੇ ਵੀਜ਼ਾਸ। ਪਰ ਵੀਜ਼ਾ ਲਈ ਅਰਜ਼ੀ ਦਿੰਦੇ ਸਮੇਂ ਕੁਝ ਮਹੱਤਵਪੂਰਨ ਗੱਲਾਂ ਨੂੰ ਖਾਸ ਤੌਰ ਦੇ ਉੱਤੇ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। Canada Visa ਲਈ ਤੁਹਾਡੇ ਬੈਂਕ ਖਾਤੇ 'ਚ ਘੱਟੋ-ਘੱਟ ਪੰਦਰਾਂ ਲੱਖ ਰੁਪਏ ਹੋਣਾ ਜ਼ਰੂਰੀ ਮੰਨਿਆ ਜਾਂਦਾ ਹੈ। ਧਿਆਨ ਦੇ ਵਿੱਚ ਰੱਖਿਆ ਜਾਵੇ ਕਿ ਇਹ ਰਕਮ ਵੀਜ਼ਾ ਅਰਜ਼ੀ ਦੇ ਸਮੇਂ ਪਹਿਲਾਂ ਹੀ ਖਾਤੇ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਅਚਾਨਕ ਜਮ੍ਹਾਂ ਨਹੀਂ ਹੋਣੀ ਚਾਹੀਦੀ। ਜੇਕਰ ਵੀਜ਼ਾ ਅਧਿਕਾਰੀ ਨੂੰ ਲੱਗਦਾ ਹੈ ਕਿ ਪੈਸੇ ਅਚਾਨਕ ਜਮ੍ਹਾਂ ਹੋ ਗਏ ਨੇ ਜਾਂ ਖਾਤੇ 'ਚ ਕੋਈ ਵੱਡਾ ਲੈਣ ਦੇਣ ਹੋਇਆ ਹੈ, ਤਾਂ ਵੀਜ਼ਾ ਰੱਦ ਵੀ ਕੀਤਾ ਜਾ ਸਕਦਾ ਹੈ। ਬੈਂਕ ਬੈਲੈਂਸ ਦੀ ਜ਼ਰੂਰਤ ਵੀਜ਼ੇ ਦੀ ਕਿਸਮ, ਇਸ ਦੀ ਮਿਆਦ ਅਤੇ ਤੁਹਾਡੇ ਨਾਲ ਕੌਣ ਹੈ, ਇਸ ਤੇ ਵੀ ਨਿਰਭਰ ਕਰਦੀ ਹੈ। ਵਿਦਿਆਰਥੀ ਵੀਜ਼ਾ ਦੀ ਕੀਮਤ ਜ਼ਿਆਦਾ ਹੁੰਦੀ ਹੈ ਕਿਉਂਕਿ ਉਹਨਾਂ 'ਚ ਪੜ੍ਹਾਈ ਫੀਸ ਤੇ ਰਹਿਣ ਸਹਿਣ ਦੇ ਖਰਚੇ ਸ਼ਾਮਿਲ ਹੁੰਦੇ ਨੇ। ਟੂਰਿਸਟ ਵੀਜ਼ਾ ਲਈ ਬੈਂਕ ਬੈਲੈਂਸ ਮੁਕਾਬਲਤਨ ਘੱਟ ਹੋ ਸਕਦਾ ਹੈ, ਪਰ ਘੱਟੋ-ਘੱਟ ਦਸ ਪੰਦਰਾਂ ਲੱਖ ਰੁਪਏ ਦਾ ਬਕਾਇਆ ਸੁਰੱਖਿਅਤ ਮੰਨਿਆ ਜਾਂਦਾ ਹੈ। Canada Visa ਲਈ ਅਰਜ਼ੀ ਦਿੰਦੇ ਸਮੇਂ ਤੁਹਾਨੂੰ ਪਾਸਪੋਰਟ ਜਿਸ ਦੀ ਵੈਧਤਾ ਮਿਆਦ ਹੋਵੇ, ਪਾਸਪੋਰਟ ਆਕਾਰ ਦੀ ਫੋਟੋ, ਬੈਂਕ ਸਟੇਟਮੈਂਟ ਜਿਸ ਵਿੱਚ ਛੇ ਮਹੀਨਿਆਂ ਤੱਕ ਦੀ ਸਟੇਟਮੈਂਟ ਹੋਵੇ, ਰੈਜ਼ੀਡੈਂਸ ਸਰਟੀਫਿਕੇਟ, ਸਿੱਖਿਆ ਦਾ ਸਰਟੀਫਿਕੇਟ ਜੇਕਰ ਤੁਸੀਂ ਵਿਦਿਆਰਥੀ ਵੀਜ਼ੇ ਤੇ ਜਾ ਰਹੇ ਹੋ, ਤੇ ਜੇਕਰ ਖਰਚੇ ਖੁਦ ਚੁੱਕ ਰਹੇ ਹੋ ਤਾਂ ਆਮਦਨ ਦਾ ਸਬੂਤ ਦੇਣਾ ਵੀ ਬੜਾ ਜ਼ਰੂਰੀ ਹੁੰਦਾ ਹੈ। ਵੱਖ-ਵੱਖ ਉਦੇਸ਼ਾਂ ਅਨੁਸਾਰ Canada ਜਾਣ ਵਾਸਤੇ ਵੱਖ-ਵੱਖ ਕਿਸਮਾਂ ਦੇ ਵੀਜ਼ੇ ਹੁੰਦੇ ਨੇ, ਜਿਵੇਂ ਪੜ੍ਹਾਈ ਵਾਸਤੇ ਵਿਦਿਆਰਥੀ ਵੀਜ਼ਾ, ਯਾਤਰਾ ਵਾਸਤੇ ਟੂਰਿਸਟ ਵੀਜ਼ਾ, ਰੁਜ਼ਗਾਰ ਵਾਸਤੇ Work visa, ਕਾਰੋਬਾਰ ਲਈ ਕਾਰੋਬਾਰੀ ਵੀਜ਼ਾ, ਸਥਾਈ ਨਿਵਾਸ ਲਈ ਪੀਆਰ ਵੀਜ਼ਾ ਤੇ ਡਿਪਲੋਮੈਟਿਕ ਕੰਮਾਂ ਲਈ ਡਿਪਲੋਮੈਟਿਕ ਵੀਜ਼ਾ ਤੇ ਇਲਾਜ ਵਾਸਤੇ ਮੈਡੀਕਲ ਵੀਜ਼ਾ। ਪਰਿਵਾਰ ਜਾਂ ਨਿਰਭਰਾਂ ਲਈ ਪਰਿਵਾਰ ਤੇ ਨਿਰਭਰ ਵੀਜ਼ਾ ਹੁੰਦਾ ਹੈ। ਸੈਲਾਨੀ ਵੀਜ਼ਾ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਲੱਗ ਸਕਦਾ ਹੈ। ਵਿਦਿਆਰਥੀ ਵੀਜ਼ਾ ਆਮ ਤੌਰ ਤੇ ਛੇ ਮਹੀਨੇ ਤੱਕ ਦਾ ਸਮਾਂ ਲੈਂਦਾ ਹੈ। ਕੰਮ ਅਤੇ ਪੀਆਰ ਦੇ ਵੀਜ਼ੇ 'ਚ ਜ਼ਿਆਦਾ ਸਮਾਂ ਲੱਗ ਸਕਦਾ ਹੈ ਤੇ ਪ੍ਰਕਿਰਿਆ ਵੀ ਵਧੇਰੇ ਗੁੰਝਲਦਾਰ ਹੁੰਦੀ ਹੈ। ਜੇਕਰ ਤੁਸੀਂ ਖੁਦ ਵੀਜ਼ਾ ਲਈ ਅਰਜ਼ੀ ਦਿੰਦੇ ਹੋ ਤਾਂ ਫੀਸ ਘੱਟ ਹੁੰਦੀ ਹੈ, ਪਰ ਜੇਕਰ ਤੁਸੀਂ ਏਜੰਟ ਦੀ ਮਦਦ ਲੈਂਦੇ ਹੋ ਤਾਂ ਲਾਗਤ ਥੋੜ੍ਹੀ ਜ਼ਿਆਦਾ ਹੋ ਸਕਦੀ ਹੈ। ਏਜੰਟ ਰਾਹੀਂ ਵਿਦਿਆਰਥੀ ਵੀਜ਼ਾ ਦੇ ਵਿੱਚ ਇੱਕ ਲੱਖ ਰੁਪਏ ਤੱਕ ਦੀ ਲਾਗਤ ਆ ਸਕਦੀ ਹੈ ਤੇ ਟੂਰਿਸਟ ਵੀਜ਼ੇ ਦੇ ਵਿੱਚ ਇੱਕ ਏਜੰਟ ਦੇ ਰਾਹੀਂ ਇਸ ਦੀ ਕੀਮਤ ਲਗਭਗ ਪੰਜਾਹ ਹਜ਼ਾਰ ਰੁਪਏ ਤੋਂ ਹੋ ਸਕਦੀ ਹੈ। ਭਾਰਤ ਦੇ ਵਿੱਚ ਜ਼ਿਆਦਾਤਰ ਲੋਕ ਪੜ੍ਹਾਈ ਜਾਂ ਫਿਰ ਸਥਾਈ ਨਿਵਾਸ ਵਾਸਤੇ ਕੈਨੇਡਾ ਜਾਂਦੇ ਨੇ। ਸੈਰ ਸਪਾਟੇ ਦੇ ਮਾਮਲੇ 'ਚ ਜ਼ਿਆਦਾਤਰ ਅਮਰੀਕੀ ਨਾਗਰਿਕ ਹੀ ਕੈਨੇਡਾ ਜਾਂਦੇ ਨੇ। ਤੇ ਉਧਰ ਅਮਰੀਕਾ ਨੇ ਕੈਨੇਡਾ ਦੇ ਉੱਤੇ ਇੱਕ ਅਗਸਤ ਤੋਂ ਟੈਰਿਫ ਐਲਾਨੇ ਹੋਏ ਨੇ। ਇਸੇ ਹੀ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਬਿਆਨ ਆਇਆ ਹੈ। ਉਹ ਕਹਿੰਦੇ ਨੇ ਕਿ ਅਮਰੀਕਾ ਤੇ ਕੈਨੇਡਾ ਸ਼ਾਇਦ ਵਪਾਰਕ ਸਮਝੌਤੇ ਤੇ ਨਾ ਪਹੁੰਚ ਸਕਣ। ਟਰੰਪ ਨੇ ਆਖਿਆ ਹੈ ਕਿ ਕੈਨੇਡਾ ਇੱਕ ਅਜਿਹਾ ਦੇਸ਼ ਹੋ ਸਕਦਾ ਹੈ ਜਿੱਥੇ ਸਿਰਫ ਟੈਰਿਫ ਹੀ ਲੱਗਣ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਕਹਿਣਾ ਹੈ ਕਿ ਉਹਨਾਂ ਦੇ ਦੇਸ਼ ਦਾ ਸ਼ਾਇਦ ਕੈਨੇਡਾ ਨਾਲ ਨਵਾਂ ਵਪਾਰਕ ਸਮਝੌਤਾ ਨਾ ਹੋ ਸਕੇ। ਉਹਨਾਂ ਇੰਜ ਵੀ ਆਖਿਆ ਹੈ ਕਿ ਉਹ ਕੈਨੇਡਾ ਉੱਤੇ ਹੋਰ ਵਧੇਰੇ ਟੈਰਿਫ ਲਗਾ ਸਕਦੇ ਨੇ, ਜਿਨ੍ਹਾਂ ਦੀ ਸ਼ੁਰੂਆਤ ਇੱਕ ਅਗਸਤ ਤੋਂ ਹੋ ਸਕਦੀ ਹੈ। ਟਰੰਪ ਨੇ ਸ਼ੁੱਕਰਵਾਰ ਨੂੰ ਵਾਈਟ ਹਾਊਸ ਦੇ ਬਾਹਰ ਪੱਤਰਕਾਰਾਂ ਨਾਲ ਗੱਲ ਕਰਦਿਆਂ ਆਖਿਆ, ਸਾਡੀ ਕੈਨੇਡਾ ਨਾਲ ਗੱਲਬਾਤ ਚੰਗੀ ਨਹੀਂ ਚੱਲੀ। ਉਹਨਾਂ ਕਿਹਾ, ਮੈਨੂੰ ਲੱਗਦਾ ਹੈ ਕਿ ਕੈਨੇਡਾ ਇੱਕ ਅਜਿਹਾ ਦੇਸ਼ ਹੋ ਸਕਦਾ ਹੈ ਜਿੱਥੇ ਸਿਰਫ ਟੈਰਿਫ ਹੋਵੇ, ਕੋਈ ਅਸਲ ਗੱਲਬਾਤ ਨਾ ਹੋਵੇ। ਇਹ ਟਿੱਪਣੀ ਟਰੰਪ ਨੇ ਸਕਾਟਲੈਂਡ ਰਵਾਨਾ ਹੋਣ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤੀ। ਇਹ ਦੋ ਹਫ਼ਤੇ 'ਚ ਪਹਿਲੀ ਵਾਰੀ ਸੀ ਕਿ ਟਰੰਪ ਨੇ ਖੁੱਲ੍ਹ ਕੇ ਕੈਨੇਡਾ ਨਾਲ ਚੱਲ ਰਹੀਆਂ ਵਪਾਰ ਚਰਚਾਵਾਂ ਬਾਰੇ ਟਿੱਪਣੀ ਕੀਤੀ ਹੈ। ਟਰੰਪ ਨੇ ਦਸ ਜੁਲਾਈ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਸੀ, ਜਿਸ 'ਚ ਕਿਹਾ ਗਿਆ ਸੀ ਕਿ ਇੱਕ ਅਗਸਤ ਤੋਂ ਕੈਨੇਡਾ ਤੇ ਪੈਂਤੀ ਫੀਸਦੀ ਦਾ ਟੈਰਿਫ ਲਗਾਇਆ ਜਾ ਸਕਦਾ ਹੈ। ਇਹ ਟੈਰਿਫ ਉਹਨਾਂ ਸਮਾਨਾਂ ਤੇ ਲੱਗੇਗਾ ਜੋ ਹੁਣ ਪੱਚੀ ਫੀਸਦੀ ਟੈਰਿਫ ਦੇ ਅਧੀਨ ਆਉਂਦੇ ਨੇ। ਟਰੰਪ ਨੇ ਕੈਨੇਡਾ ਤੇ ਟੈਰਿਫ ਫੈਂਟਾਨਿਲ ਦੀ ਤਸਕਰੀ ਨੂੰ ਕੌਮੀ ਸੁਰੱਖਿਆ ਦਾ ਖਤਰਾ ਦੱਸ ਕੇ ਲਗਾਏ ਨੇ। ਹਾਲਾਂਕਿ ਜਿਹੜੀਆਂ ਕੈਨੇਡੀਅਨ ਵਸਤੂਆਂ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੇ ਅਨੁਕੂਲ ਨੇ, ਉਹਨਾਂ ਨੂੰ ਟੈਰਿਫਾਂ ਤੋਂ ਛੋਟ ਹੈ। ਇਸ ਤੋਂ ਇਲਾਵਾ ਕੈਨੇਡੀਅਨ ਸਟੀਲ ਤੇ ਐਲੂਮੀਨੀਅਮ ਤੇ ਪੰਜਾਹ ਫੀਸਦੀ ਟੈਰਿਫ ਲੱਗਦਾ ਹੈ, ਜੋ ਅਮਰੀਕਾ ਨੇ ਹਰ ਦੇਸ਼ ਤੇ ਲਗਾਇਆ ਹੈ। ਕੈਨੇਡੀਅਨ ਊਰਜਾ ਤੇ ਪੋਟਾਸ਼ ਤੇ ਦਸ ਫੀਸਦੀ ਟੈਰਿਫ ਲੱਗ ਰਿਹਾ ਹੈ। ਟਰੰਪ ਨੇ ਇਹ ਗੱਲ ਇੱਕ ਪੱਤਰਕਾਰ ਦੇ ਸਵਾਲ ਦੇ ਜਵਾਬ ਦੇ ਵਿੱਚ ਕੀਤੀ, ਜਿਸ ਨੇ ਪੁੱਛਿਆ ਸੀ ਕਿ ਉਹ ਅਗਲੇ ਸ਼ੁੱਕਰਵਾਰ ਯਾਨੀ ਕਿ ਇੱਕ ਅਗਸਤ ਤੱਕ ਕੀ ਉਮੀਦ ਕਰਦੇ ਨੇ। ਟਰੰਪ ਨੇ ਆਖਿਆ, ਇੱਕ ਅਗਸਤ ਤੱਕ ਸਾਡੇ ਜ਼ਿਆਦਾਤਰ ਸਮਝੌਤੇ ਹੋ ਜਾਣਗੇ, ਜੇ ਸਾਰੇ ਨਾ ਵੀ ਹੋਣ ਤਾਂ ਜ਼ਿਆਦਾਤਰ ਤਾਂ ਹੋ ਜਾਣਗੇ। ਉਹਨਾਂ ਨੇ ਆਸਟ੍ਰੇਲੀਆ, ਯੂਰਪੀਅਨ ਯੂਨੀਅਨ ਤੇ ਚੀਨ ਨਾਲ ਚੱਲ ਰਹੀਆਂ ਚਰਚਾਵਾਂ ਦੀ ਪ੍ਰਗਤੀ ਬਾਰੇ ਗੱਲ ਕੀਤੀ, ਪਰ ਆਲੋਚਨਾ ਲਈ ਕੈਨੇਡਾ ਨੂੰ ਹੀ ਨਿਸ਼ਾਨਾ ਬਣਾਇਆ। ਟਰੰਪ ਨੇ ਸਾਫ਼ ਆਖਿਆ ਹੈ ਕਿ ਸਾਡੇ ਕੋਲ ਕੈਨੇਡਾ ਨਾਲ ਕੋਈ ਸਮਝੌਤਾ ਨਹੀਂ ਹੈ, ਅਸੀਂ ਉਹਨਾਂ ਉੱਤੇ ਧਿਆਨ ਨਹੀਂ ਦਿੱਤਾ। ਉਹਨਾਂ ਦੀ ਇਹ ਟਿੱਪਣੀ ਕੈਨੇਡਾ ਦੇ ਨਾਲ ਸਮਝੌਤੇ ਦੀਆਂ ਉਮੀਦਾਂ ਨੂੰ ਠੁੱਸ ਕਰਦੀ ਹੈ। ਵਾਸ਼ਿੰਗਟਨ ਦੌਰੇ ਤੇ ਗਏ ਕੈਨੇਡਾ ਦੇ ਵਪਾਰ ਮੰਤਰੀ ਡੋਮਿਨਿਕ ਲਬਲੈਂਕ ਨੇ ਵੀ ਇੱਕ ਅਗਸਤ ਦੀ ਮਿਆਦ ਨੂੰ ਲੈ ਕੇ ਘੱਟ ਹੀ ਸੰਭਾਵਨਾ ਜ਼ਾਹਰ ਕੀਤੀ ਸੀ। ਉਹਨਾਂ ਕਿਹਾ ਸੀ ਕਿ ਉਹ ਇੱਕ ਅਗਸਤ ਤੱਕ ਦੀ ਡੈਡਲਾਈਨ ਲਈ ਕੰਮ ਕਰਨਾ ਜਾਰੀ ਰੱਖਣਗੇ, ਪਰ ਨਾਲ ਹੀ ਕਿਹਾ ਸੀ ਕਿ ਸਾਨੂੰ ਐਸਾ ਸਮਝੌਤਾ ਕਰਨਾ ਹੈ ਜੋ ਕੈਨੇਡਾ ਦੀ ਅਰਥ ਵਿਵਸਥਾ ਤੇ ਵਰਕਰਾਂ ਲਈ ਸਹੀ ਹੋਵੇ। ਜ਼ਰੂਰੀ ਹੋਇਆ ਤਾਂ ਹੋਰ ਸਮਾਂ ਵੀ ਲੈ ਸਕਦੇ ਹਾਂ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀ ਕਿਹਾ ਸੀ ਕਿ ਕਿਸੇ ਵੀ ਕੀਮਤ ਤੇ ਸਮਝੌਤਾ ਕਰਨਾ ਉਹਨਾਂ ਦਾ ਟੀਚਾ ਨਹੀਂ। ਨੋਵਾ ਸਕੋਸ਼ੀਆ ਦੇ ਪ੍ਰੀਮੀਅਰ ਟਿਮ ਹਿਊਸਟਨ ਨੇ ਕਿਹਾ ਕਿ ਕਾਰਨੀ ਡੈਡਲਾਈਨ ਤੱਕ ਲਾਜ਼ਮੀ ਸਮਝੌਤਾ ਕਰਨ ਦੀ ਜ਼ਿੱਦ 'ਚ ਨਹੀਂ ਹਨ। ਟਰੰਪ ਨੇ ਆਖਰੀ ਵਾਰੀ ਚੌਦਾਂ ਜੁਲਾਈ ਨੂੰ ਬੀਬੀਸੀ ਦੇ ਨਾਲ ਇੰਟਰਵਿਊ 'ਚ ਆਖਿਆ ਸੀ ਕਿ ਅਸੀਂ ਕੈਨੇਡਾ ਨਾਲ ਗੱਲ ਕਰ ਰਹੇ ਹਾਂ ਤੇ ਅਸੀਂ ਦੇਖਾਂਗੇ ਕਿ ਕੀ ਬਣਦਾ ਹੈ। ਮੈਨੂੰ ਲੱਗਦਾ ਹੈ ਕਿ ਕੁਝ ਚੰਗਾ ਹੋਵੇਗਾ।
ਤੇ ਉਧਰ Canada ਦੀ ਕ੍ਰੈਡਿਟ ਕਾਰਡ ਪ੍ਰਣਾਲੀ ਨੂੰ ਲੈ ਕੇ ਇੱਕ ਰਿਪੋਰਟ ਪੇਸ਼ ਕਰ ਰਹੇ ਹਾਂ ਅੱਜ ਅਸੀਂ, ਕਿਉਂਕਿ ਨਵੇਂ ਇਮੀਗ੍ਰੈਂਟਸ ਲਈ ਸੰਭਾਵਨਾਵਾਂ ਤੇ ਕਾਫੀ ਸਾਰੀਆਂ ਚੁਣੌਤੀਆਂ ਹੁੰਦੀਆਂ ਨੇ। ਨਵੇਂ ਆਏ ਇਮੀਗ੍ਰੈਂਟਸ ਨੂੰ ਆਉਣ ਵਾਲੀਆਂ ਮੁਸ਼ਕਲਾਂ ਦੇ ਉੱਤੇ ਕਿਹੜੀ ਝਾਤ ਹੈ, ਉਹ ਮਰਵਾ ਰਹੇ ਹਾਂ, ਕਿਉਂਕਿ ਕੈਨੇਡਾ ਦੇ ਵਿੱਚ ਕ੍ਰੈਡਿਟ ਕਾਰਡ ਬੜਾ ਹੀ ਜ਼ਰੂਰੀ ਹੈ, ਪਰ ਜਿਹੜੇ ਵਿਦਿਆਰਥੀ ਨਵੇਂ ਆਏ ਨੇ ਉਹਨਾਂ ਨੂੰ ਕ੍ਰੈਡਿਟ ਕਾਰਡ ਇੰਨੀ ਆਸਾਨੀ ਦੇ ਨਾਲ ਨਹੀਂ ਮਿਲਦਾ, ਜਿਸ ਕਰਕੇ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਵੇਂ ਭਾਰਤ ਸਣੇ ਕੁਝ ਹੋਰਨਾਂ ਦੇਸ਼ਾਂ ਤੋਂ ਕੈਨੇਡਾ ਆਉਣ ਵਾਲੇ ਇਮੀਗ੍ਰੈਂਟਸ ਆਪਣੇ ਦੇਸ਼ 'ਚ ਕ੍ਰੈਡਿਟ ਕਾਰਡ ਦੀ ਵਰਤੋਂ ਨਾ ਕਰਦੇ ਹੋਣ, ਪਰ ਕੈਨੇਡਾ ਆ ਕੇ ਉਹਨਾਂ ਨੂੰ ਕ੍ਰੈਡਿਟ ਕਾਰਡ ਦੀ ਵਰਤੋਂ ਕਰਨੀ ਪੈਂਦੀ ਹੈ। ਨਵੇਂ ਇਮੀਗ੍ਰੈਂਟਸ ਲਈ ਜਿੱਥੇ ਕ੍ਰੈਡਿਟ ਕਾਰਡ ਲੈਣ ਦੇ ਨਾਲ-ਨਾਲ ਕ੍ਰੈਡਿਟ ਸਕੋਰ ਨੂੰ ਵਧੀਆ ਰੱਖਣਾ ਵੀ ਚੁਣੌਤੀਪੂਰਨ ਰਹਿੰਦਾ ਹੈ। ਕ੍ਰੈਡਿਟ ਸਕੋਰ ਕਿਸੇ ਵੀ ਵਿਅਕਤੀ ਦੁਆਰਾ ਕ੍ਰੈਡਿਟ ਕਾਰਡ ਰਾਹੀਂ ਕੀਤੇ ਖਰਚੇ ਤੇ ਭੁਗਤਾਨ ਬਾਰੇ ਜਾਣਕਾਰੀ ਦੇਣ ਦਾ ਇੱਕ ਪੈਮਾਨਾ ਹੈ। ਕੈਨੇਡਾ ਵਿੱਚ ਇਕੁਈਫੈਕਸ ਅਤੇ ਟਰਾਂਸ ਯੂਨੀਅਨ ਦੋ ਮੁੱਖ ਕ੍ਰੈਡਿਟ ਬਿਊਰੋ ਨੇ ਜੋ ਕ੍ਰੈਡਿਟ ਦਾ ਮੁਲਾਂਕਣ ਕਰਦੇ ਨੇ। ਕੈਨੇਡਾ 'ਚ ਕ੍ਰੈਡਿਟ ਸਕੋਰ ਤਿੰਨ ਸੌ ਤੋਂ ਨੌਂ ਸੌ ਤੱਕ ਹੁੰਦੇ ਨੇ, ਜਿਸ 'ਚ ਨੌਂ ਸੌ ਸਭ ਤੋਂ ਵਧੀਆ ਹੁੰਦਾ ਹੈ। ਸੱਤ ਸੌ ਚਾਲੀ ਤੇ ਸੱਤ ਸੌ ਨੜਿੰਨਵੇਂ ਦੇ ਵਿਚਾਲੇ ਕ੍ਰੈਡਿਟ ਸਕੋਰ ਨੂੰ ਬਹੁਤ ਵਧੀਆ ਮੰਨਿਆ ਜਾਂਦਾ ਹੈ, ਜਦਕਿ ਅੱਠ ਸੌ ਤੇ ਇਸ ਤੋਂ ਵੱਧ ਨੂੰ ਸ਼ਾਨਦਾਰ ਮੰਨਿਆ ਜਾਂਦਾ ਹੈ। ਮਾਹਰਾਂ ਮੁਤਾਬਿਕ ਸਮੇਂ ਸਿਰ ਭੁਗਤਾਨ ਨਾ ਕਰਨ ਨਾਲ ਜਿੱਥੇ ਵਿਆਜ ਭਰਨਾ ਪੈਂਦਾ ਹੈ, ਉੱਥੇ ਹੀ ਕ੍ਰੈਡਿਟ ਸਕੋਰ ਹੇਠਾਂ ਵੱਲ ਨੂੰ ਜਾਂਦੇ ਨੇ। ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਮਹਿੰਗਾਈ ਤੇ ਹੋਰ ਕਾਰਨਾਂ ਕਰਕੇ ਕ੍ਰੈਡਿਟ ਕਾਰਡ ਦਾ ਬਿੱਲ ਨਹੀਂ ਭਰ ਪਾਉਂਦੇ। ਇਕੁਇਫੈਕਸ ਵੱਲੋਂ ਹਾਲ ਹੀ ਦੇ ਵਿੱਚ ਸਾਂਝੀ ਕੀਤੀ ਗਈ ਰਿਪੋਰਟ ਮੁਤਾਬਿਕ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਦੌਰਾਨ ਬਾਈ ਖਪਤਕਾਰਾਂ ਚੋਂ ਇੱਕ ਜਾਂ ਇੱਕ ਪੁਆਇੰਟ ਚਾਰ ਮਿਲੀਅਨ ਲੋਕ ਘੱਟੋ-ਘੱਟ ਕ੍ਰੈਡਿਟ ਭੁਗਤਾਨ ਤੋਂ ਖੁੰਝ ਗਏ। ਭਾਵੇਂ ਕਿ ਬੈਂਕਾਂ ਵੱਲੋਂ ਨਵੇਂ ਆਏ ਇਮੀਗ੍ਰੈਂਟਸ ਨੂੰ ਕ੍ਰੈਡਿਟ ਕਾਰਡ ਲਈ ਅਰਜ਼ੀ ਦੇਣ ਦੀ ਅਪੀਲ ਕੀਤੀ ਜਾਂਦੀ ਹੈ, ਪਰ ਪ੍ਰਾਪਤ ਜਾਣਕਾਰੀ ਮੁਤਾਬਿਕ ਕੈਨੇਡਾ ਦੇ ਵਿੱਚ ਆਏ ਨਵੇਂ ਨੌਜਵਾਨਾਂ ਨੂੰ ਕ੍ਰੈਡਿਟ ਕਾਰਡ ਹਾਸਲ ਕਰਨ 'ਚ ਕਾਫੀ ਦਿੱਕਤ ਆਉਂਦੀ ਹੈ। ਕੁਝ ਨਵੇਂ ਇਮੀਗ੍ਰੈਂਟਸ ਨੇ ਦੱਸਿਆ ਹੈ ਕਿ ਕ੍ਰੈਡਿਟ ਕਾਰਡ ਦੇਣ ਸਮੇਂ ਬੈਂਕਾਂ ਵੱਲੋਂ ਨੌਕਰੀ ਦੇ ਦਸਤਾਵੇਜ਼ ਮੰਗੇ ਜਾਂਦੇ ਨੇ। ਭਾਰਤੀ ਮੂਲ ਦੀ ਪ੍ਰੇਰਨਾ ਦਾ ਕਹਿਣਾ ਹੈ ਕਿ ਭਾਰਤ ਦੇ ਵਿੱਚੋਂ ਬਹੁਤ ਸਾਰੇ ਵਿਦਿਆਰਥੀ ਬਾਰ੍ਹਵੀਂ ਕਰਕੇ ਆਉਂਦੇ ਨੇ, ਜਿਨ੍ਹਾਂ ਨੇ ਕਦੇ ਵੀ ਕ੍ਰੈਡਿਟ ਕਾਰਡ ਨਹੀਂ ਵਰਤਿਆ ਹੁੰਦਾ। ਪ੍ਰੇਰਨਾ ਦੋ ਹਜ਼ਾਰ ਤੇਈ ਦੌਰਾਨ ਅੰਤਰਰਾਸ਼ਟਰੀ ਵਿਦਿਆਰਥਣ ਵਜੋਂ ਕੈਨੇਡਾ ਆਈ ਸੀ। ਪ੍ਰੇਰਨਾ ਨੇ ਕਿਹਾ ਹੈ ਕਿ ਅਜਿਹੇ ਨਵੇਂ ਇਮੀਗ੍ਰੈਂਟਸ ਦੀ ਕੋਈ ਬਹੁਤੀ ਕ੍ਰੈਡਿਟ ਹਿਸਟਰੀ ਨਾ ਹੋਣ ਕਰਕੇ ਉਹਨਾਂ ਨੂੰ ਜਾਂ ਤਾਂ ਕ੍ਰੈਡਿਟ ਕਾਰਡ ਮਿਲਦਾ ਹੀ ਨਹੀਂ ਜਾਂ ਬਹੁਤ ਥੋੜ੍ਹੀ ਲਿਮਿਟ ਦਾ ਮਿਲਦਾ ਹੈ। ਕ੍ਰੈਡਿਟ ਮਿਲਣ ਬਾਰੇ ਇੱਕ ਸਵਾਲ ਦੇ ਜਵਾਬ 'ਚ ਪ੍ਰੇਰਨਾ ਦਾ ਕਹਿਣਾ ਸੀ ਕਿ ਉਸ ਦਾ ਸਰਨੇਮ ਨਾ ਹੋਣ ਕਰਕੇ ਵੀ ਕੁਝ ਬੈਂਕਾਂ ਵੱਲੋਂ ਕ੍ਰੈਡਿਟ ਕਾਰਡ ਨਹੀਂ ਦਿੱਤਾ ਗਿਆ। ਦੱਸਣਯੋਗ ਹੈ ਕਿ ਭਾਰਤ 'ਚ ਇਹ ਗੱਲ ਆਮ ਹੈ, ਕਿਉਂਕਿ ਬਹੁਤ ਸਾਰੇ ਭਾਰਤੀ ਨਾਗਰਿਕਾਂ ਦਾ ਪਹਿਲਾ ਨਾਮ ਹੀ ਹੁੰਦਾ ਹੈ। ਅਜਿਹੇ ਵਿਅਕਤੀ ਨੂੰ ਕੈਨੇਡਾ ਦੇ ਵਿੱਚ ਆ ਕੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਨੇਡਾ 'ਚ ਵਰਕ ਪਰਮਿਟ ਤੇ ਆਏ ਪ੍ਰਭਜਿੰਦਰ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਜਦੋਂ ਉਹ ਬੈਂਕ ਦੇ ਵਿੱਚ ਕ੍ਰੈਡਿਟ ਕਾਰਡ ਦੀ ਅਰਜ਼ੀ ਦੇਣ ਗਏ ਤਾਂ ਬੈਂਕ ਨੇ ਨੌਕਰੀ ਤੇ ਤਨਖਾਹ ਦੇ ਸਬੂਤਾਂ ਦੀ ਮੰਗ ਕੀਤੀ। ਪ੍ਰਭਜਿੰਦਰ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਨਵੇਂ ਆਏ ਇਮੀਗ੍ਰੈਂਟਸ ਨੂੰ ਨੌਕਰੀ ਇੰਨੀ ਸੌਖੀ ਨਹੀਂ ਮਿਲਦੀ, ਜਿਸ ਕਾਰਨ ਉਹ ਕ੍ਰੈਡਿਟ ਕਾਰਡ ਤੋਂ ਵਾਂਝੇ ਰਹਿ ਜਾਂਦੇ ਨੇ। ਕ੍ਰੈਡਿਟ ਹਿਸਟਰੀ ਨਾ ਹੋਣ ਦੀ ਕਹਾਣੀ ਸਿਰਫ ਨਵੇਂ ਆਏ ਇਮੀਗ੍ਰੈਂਟਸ ਤੱਕ ਹੀ ਸੀਮਿਤ ਨਹੀਂ, ਸਗੋਂ ਬਹੁਤ ਸਾਰੇ ਅਜਿਹੇ ਬਜ਼ੁਰਗਾਂ ਦੀ ਵੀ ਹੈ। ਪੰਜਾਬੀ ਮੂਲ ਦੇ ਬਜ਼ੁਰਗ ਗੁਰਨੇਕ ਸਿੰਘ ਬਰਾੜ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੈਨੇਡਾ ਆਏ ਨੂੰ ਭਾਵੇਂ ਇੱਕ ਦਹਾਕਾ ਹੋ ਗਿਆ ਹੈ, ਪਰ ਉਹ ਕ੍ਰੈਡਿਟ ਕਾਰਡ ਦੀ ਵਰਤੋਂ ਨਾਲੋਂ ਡੈਬਿਟ ਵਿੱਚੋਂ ਹੀ ਭੁਗਤਾਨ ਕਰਨਾ ਬਿਹਤਰ ਸਮਝਦੇ ਨੇ।
ਆਰਸੀਆਈ ਨਾਲ ਗੱਲਬਾਤ ਦੇ ਦੌਰਾਨ ਗੁਰਨੇਕ ਬਰਾੜ ਨੇ ਕਿਹਾ ਕਿ ਉਹਨਾਂ ਨੂੰ ਹਾਲ ਹੀ ਦੇ ਵਿੱਚ ਪਤਾ ਲੱਗਿਆ ਹੈ ਕਿ ਉਹਨਾਂ ਦਾ ਕੋਈ ਬਹੁਤਾ ਕ੍ਰੈਡਿਟ ਹਿਸਟਰੀ ਨਹੀਂ ਹੈ। ਗੁਰਨੇਕ ਬਰਾੜ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਉਹਨਾਂ ਨੂੰ ਹਾਲ ਹੀ ਦੇ ਵਿੱਚ ਪਤਾ ਲੱਗਿਆ ਹੈ ਕਿ ਉਹਨਾਂ ਦੀ ਕੋਈ ਬਹੁਤੀ ਕ੍ਰੈਡਿਟ ਹਿਸਟਰੀ ਨਹੀਂ ਹੈ। ਗੁਰਨੇਕ ਬਰਾੜ ਨੇ ਕਿਹਾ ਕਿ ਪੰਜਾਬ 'ਚ ਅਜਿਹਾ ਕੋਈ ਚਲਨ ਨਹੀਂ ਸੀ ਅਤੇ ਆਦਤਨ ਇੱਥੇ ਆ ਕੇ ਵੀ ਬਹੁਤ ਸਾਰੇ ਲੋਕ ਕ੍ਰੈਡਿਟ ਦੀ ਵਰਤੋਂ ਨਹੀਂ ਕਰਦੇ। ਪੰਜਾਬੀ ਮੂਲ ਦੇ ਅਮਨ ਬਰਾੜ ਦਾ ਕਹਿਣਾ ਹੈ ਕਿ ਨਵੇਂ ਇਮੀਗ੍ਰੈਂਟਸ ਨੂੰ ਘਰ ਲੈਣ ਸਮੇਂ ਵੀ ਕ੍ਰੈਡਿਟ ਹਿਸਟਰੀ ਦੀ ਅਣਹੋਂਦ ਰੜਕਦੀ ਹੈ। ਅਮਨ ਬਰਾੜ ਨੇ ਕਿਹਾ ਹੈ ਕਿ ਅਸੀਂ ਆਪਣੇ ਗਾਹਕਾਂ ਨੂੰ ਕ੍ਰੈਡਿਟ ਸਕੋਰ ਵਧੀਆ ਰੱਖਣ ਦੀ ਸਲਾਹ ਦਿੰਦੇ ਹਾਂ ਤਾਂ ਜੋ ਬੈਂਕਾਂ ਤੋਂ ਉਹਨਾਂ ਨੂੰ ਸੌਖਿਆਂ ਹੀ ਲੋਨ ਮਿਲ ਜਾਵੇ। ਅਮਨ ਬਰਾੜ ਨੇ ਕਿਹਾ ਹੈ ਕਿ ਉਹ ਆਪਣੇ ਗਾਹਕਾਂ ਨੂੰ ਬੇਲੋੜੇ ਕ੍ਰੈਡਿਟ ਕਾਰਡ ਲੈਣ ਤੇ ਵਾਰ-ਵਾਰ ਕ੍ਰੈਡਿਟ ਲਿਮਿਟ ਵਧਾਉਣ ਦੀ ਅਰਜ਼ੀ ਦੇਣ ਤੋਂ ਰੋਕਦੇ ਨੇ। ਕਾਬਿਲੇ ਗੌਰ ਹੈ ਕਿ ਜਿੱਥੇ ਕੈਨੇਡਾ 'ਚ ਬੈਂਕਾਂ ਤੋਂ ਕ੍ਰੈਡਿਟ ਮਿਲ ਜਾਂਦਾ ਹੈ, ਉੱਥੇ ਹੀ ਹੋਰ ਸਟੋਰ ਜਿਵੇਂ ਕਿ ਕੈਨੇਡੀਅਨ ਟਾਇਰ, ਵਾਲਮਾਰਟ ਤੇ ਕੋਸਕੋ ਵਰਗੇ ਵੀ ਕ੍ਰੈਡਿਟ ਕਾਰਡ ਹੀ ਦਿੰਦੇ ਨੇ। ਟੀਡੀ ਬੈਂਕ ਤੋਂ ਐਸ਼ਲੇ ਮਰਫੀ ਨੇ ਮੀਡੀਆ ਨੂੰ ਇੱਕ ਈਮੇਲ ਦੇ ਵਿੱਚ ਦੱਸਿਆ ਹੈ ਕਿ ਉਹਨਾਂ ਦੇ ਬੈਂਕ ਵਿੱਚ ਕ੍ਰੈਡਿਟ ਹਿਸਟਰੀ ਨਾ ਹੋਣ ਤੇ ਵੀ ਪੰਦਰਾਂ ਹਜ਼ਾਰ ਤੱਕ ਦੇ ਕ੍ਰੈਡਿਟ ਕਾਰਡ ਲਈ ਅਰਜ਼ੀ ਦਿੱਤੀ ਜਾ ਸਕਦੀ ਹੈ। ਮਰਫੀ ਦਾ ਕਹਿਣਾ ਹੈ ਕਿ ਉਹਨਾਂ ਦੇ ਕ੍ਰੈਡਿਟ ਕਾਰਡ ਲਈ ਆਕਰਸ਼ਕ ਆਫਰ ਪੇਸ਼ ਕਰਦੇ ਨੇ। ਕੈਨੇਡਾ 'ਚ ਵਿੱਤੀ ਸਾਖਰਤਾ ਸੇਵਾਵਾਂ ਪ੍ਰਦਾਨ ਕਰਦੀ ਕੈਨੇਡੀਅਨ ਬੈਂਕਰਜ਼ ਐਸੋਸੀਏਸ਼ਨ ਤੋਂ ਮੈਗੀ ਚੈਂਗ ਨੇ ਮੀਡੀਆ ਨੂੰ ਇੱਕ ਈਮੇਲ ਦੇ ਵਿੱਚ ਜਵਾਬ ਦਿੰਦਿਆਂ ਆਖਿਆ ਕਿ ਕੈਨੇਡਾ 'ਚ ਜਾਂ ਕਿਸੇ ਵੀ ਨਵੇਂ ਦੇਸ਼ 'ਚ ਕ੍ਰੈਡਿਟ ਤੱਕ ਪਹੁੰਚ ਕਰਨ ਵੇਲੇ ਨਵੇਂ ਆਉਣ ਵਾਲਿਆਂ ਨੂੰ ਦਰਪੇਸ਼ ਮੁੱਖ ਚੁਣੌਤੀਆਂ 'ਚੋਂ ਇੱਕ ਘਰੇਲੂ ਕ੍ਰੈਡਿਟ ਹਿਸਟਰੀ ਦੀ ਅਣਹੋਂਦ ਹੈ। ਮੈਗੀ ਚੈਂਗ ਮੁਤਾਬਿਕ ਨਵੇਂ ਪ੍ਰਵਾਸੀਆਂ ਨੂੰ ਅਕਸਰ ਆਪਣੇ ਕ੍ਰੈਡਿਟ ਹਿਸਟਰੀ ਨੂੰ ਮੁੱਢ ਤੋਂ ਮੁੜ ਸਥਾਪਿਤ ਕਰਨ ਦੀ ਲੋੜ ਪੈਂਦੀ ਹੈ ਤੇ ਇਸ ਪ੍ਰਕਿਰਿਆ ਦੇ ਵਿੱਚ ਸਮਾਂ ਲੱਗ ਸਕਦਾ ਹੈ ਤੇ ਵਿੱਤੀ ਉਤਪਾਦਾਂ ਅਤੇ ਸੇਵਾਵਾਂ ਤੱਕ ਪਹੁੰਚ ਕਰਨ 'ਚ ਆ ਸਕਦੀ ਹੈ। ਮੈਗੀ ਚੈਂਗ ਦਾ ਕਹਿਣਾ ਹੈ ਕਿ ਕੈਨੇਡੀਅਨ ਕ੍ਰੈਡਿਟ ਇਤਿਹਾਸ ਨਾ ਹੋਣ ਦੇ ਬਾਵਜੂਦ ਵੀ ਕ੍ਰੈਡਿਟ ਕਾਰਡਾਂ ਤੱਕ ਪਹੁੰਚ ਸੰਭਵ ਹੈ। ਮੈਗੀ ਚੈਂਗ ਨੇ ਕਿਹਾ ਹੈ ਕਿ ਕੈਨੇਡਾ 'ਚ ਨਵੇਂ ਆਉਣ ਵਾਲੇ ਇਮੀਗ੍ਰੈਂਟਸ ਲਈ ਬਹੁਤ ਸਾਰੇ ਬੈਂਕਾਂ ਵੱਲੋਂ ਆਪੋ ਆਪਣੇ ਪ੍ਰੋਗਰਾਮ ਚਲਾਏ ਜਾਂਦੇ ਨੇ, ਜਿਨ੍ਹਾਂ ਰਾਹੀਂ ਖਾਤਾ ਧਾਰਕ ਕ੍ਰੈਡਿਟ ਕਾਰਡ ਦੀ ਅਰਜ਼ੀ ਦੇ ਸਕਦੇ ਨੇ। ਕੈਨੇਡਾ 'ਚ ਕ੍ਰੈਡਿਟ ਕਾਰਡ ਨਾਲ ਜੁੜੇ ਧੋਖਾਧੜੀ ਦੇ ਮਾਮਲਿਆਂ ਦੀ ਵੀ ਭਰਮਾਰ ਹੈ। ਮਾਹਰਾਂ ਮੁਤਾਬਿਕ ਕ੍ਰੈਡਿਟ ਕਾਰਡ ਦੀ ਜਾਣਕਾਰੀ ਚੋਰੀ ਕਰਕੇ ਦੁਰਵਰਤੋਂ ਕੀਤੀ ਜਾਂਦੀ ਹੈ। ਬੈਂਕਾਂ ਵੱਲੋਂ ਅਜਿਹੇ ਮਾਮਲਿਆਂ 'ਚ ਐਂਟੀ ਫਰਾਡ ਸੈਂਟਰ ਨੂੰ ਸੰਪਰਕ ਕਰਨ ਦੀ ਅਪੀਲ ਕੀਤੀ ਜਾਂਦੀ ਹੈ। ਤੇ ਉਧਰ ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੀਨਿਊ ਨੇ ਹਾਈਵੇ ਪੁਨਰ ਨਿਰਮਾਣ ਦੇ ਵਿੱਚ ਨਿਵੇਸ਼ ਦਾ ਐਲਾਨ ਕੀਤਾ ਹੈ। ਗਲੈਨ ਬੋਰੋ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਕੀਤੀ ਗਈ ਹੈ। ਪ੍ਰੀਮੀਅਰ ਵੈਬ ਕੀਨਿਊ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਪ੍ਰੋਵਿੰਸ਼ੀਅਲ ਟਰੰਕ ਹਾਈਵੇ ਦੋ ਤੇ ਬੁਨਿਆਦੀ ਢਾਂਚੇ ਦੇ ਅਪਗ੍ਰੇਡ ਅਤੇ ਮੁਰੰਮਤ ਦੇ ਵਿੱਚ ਇੱਕ ਸੌ ਪੰਦਰਾਂ ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਹੀ ਹੈ। ਪ੍ਰਾਂਤ ਹਾਈਵੇ ਤੇ ਢਾਂਚਿਆਂ ਦੀ ਮੁਰੰਮਤ ਤੇ ਤਬਦੀਲੀ ਕਰਨ ਦੀ ਯੋਜਨਾ ਬਣਾ ਰਹੀ ਹੈ, ਜੋ ਕਿ ਮੈਨੀਟੋਬਾ ਸਸਕੇਚੁਆਨ ਸਰਹੱਦ ਤੋਂ ਵਿਨੀਪੈਗ ਦੇ ਬਾਹਰੀ ਹਿੱਸੇ ਤੱਕ ਨੂੰ ਜਾਂਦਾ ਹੈ। ਇਹ ਅਪਗ੍ਰੇਡ ਸਥਾਨ ਕਿਸਾਨ ਔਰ ਮਾਫ ਕਰਨਾ, ਇਹ ਅਪਗ੍ਰੇਡ ਜਿਹੜੀ ਸਥਾਨਕ ਕਿਸਾਨਾਂ, ਭਾਈਚਾਰਿਆਂ ਤੇ ਆਰਥਿਕਤਾ ਨੂੰ ਵੀ ਮਦਦ ਕਰੇਗੀ।
So we're here today to announce more than a hundred fifteen million dollars in road and bridge repairs for Highway two, Highway five, and thirty-four.
So this is all about making sure that Manitobans, especially folks who live in rural communities, have a good quality of life, are safe as you lead those good lives, and are proud of this province that we all love so much. Now, we know in rural Manitoba, people often spend a lot of time on the road. And I can tell you from firsthand uh, experience that uh, some of the roads nearby here could use some more attention. <laughs> My friends here uh, behind the camera just heard me uh, talking about uh, Highway five just to our north. And I'm glad that fifteen kilometers of that stretch is gonna be repaired as part of this announcement. Uh, yesterday we were in Brandon, and I can say that to the voters here in Glenboro, you should be very proud of some of your uh, local leadership, as well as some of the leadership of nearby R Ms who pretty much, I would say, chased us down and said thirty-four <laughs> and Highway two need more attention, need more investment. And so, hey, we're listening government, right? You know, ask, and uh, we'll do our best to help uh, make sure that those needs are met. When we look around the country today, though, uh, this country that we love so much, we know that it's also gotta be about our economy, putting people to work, making sure that the folks with uh, high-vis gear on and uh, the people who do this road repair and infrastructure investments have the opportunity to keep powering our economy forward. We know that there's a whole situation going on with the Trump administration. Across Canada, people are thinking about how are we gonna build up our Canadian economy? Well, investing in our local infrastructure is one of the best ways that we can stand up for Team Canada. It puts people to work, it creates spin-off investments in the community, and then those dollars continue to get reinvested in communities like this one. So we're standing here to make sure that the roads get fixed, make sure that people have a good quality of life. But along the way, we're doing our part as part of this three point seven billion dollar infrastructure program to ensure that the True North will always stay strong and free, and that we will never be the fifty-first state. The bridges that we're talking about uh, just to our north here to get to the uh, Spruce Woods Provincial Park, and then again on uh, thirty-four, as I mentioned, and uh, some of the additional work on Highway two at the Souris River to ensure that the structure there is rehabilitated.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।